ਝੁੱਗਾ।
ਹਾਂ।
ਠੀਕ ਹੈ।
ਬੜਾ ਬੁੱਗਾ, ਚਿੱਟਾ ਸਮਾਇਆ ਝੁੱਗਾ।
ਤੇ ਮੈਨੂੰ ਐ ਲੱਗਦਾ ਵੀ ਬੁੜਾ ਵੀ ਹੈਗਾ ਦੰਦਾਂ ਤੋਂ ਦੁੱਗਾ,
ਹੁਣ ਕਹਿੰਦੀ ਭੰਗੜਾ, ਹੁਣ ਕਹਿੰਦੀ ਭੰਗੜਾ ਕੰਨਾਂ ਦੇ ਵਾਲੇ ਨੀ ਤੋੜ ਤੋੜ ਖਾਣ ਜਿੰਦ ਨੂੰ।
ਅਸਲੀ ਦੁੱਗਾ। ਆਹਾ
ਸੁਣਾ ਸੁਣਾ ਬਾਬੇ।
ਲਹਿੰਗੇ ਦਾ ਗੁਲਾਬੀ ਰੰਗ ਚੋਵੇ, ਜਾਊ ਧਰਤੀ ਦਾ ਸੂਹਾ ਪਿੰਡਾ ਹੋਵੇ, ਭਿੱਜ ਜੂ ਬਾਰੀ ਦਾ ਲਗਾ ਨੀ।
ਆਹਾ।
ਕਾਲਾ ਕੱਛਾ ਤੇਰਾ।
ਉਰੇ ਆ ਜਾ ਓਏ ਕਾਲੇ ਕੱਛੇ ਵਾਲਿਆ, ਤੂੰ ਇਹ ਬੁੜੇ ਦਾ ਮੁੰਡਾ ਹੈ,
ਹਾਂ। ਹਾਂ।
ਹਾਂਜੀ ਹਾਂ
ਬੁੜੀ ਦਾ ਪੁੱਤ ਹੈ।
ਹਾਂ।
ਮੇਰੀ ਸੁਣ ਲੈ ਗੱਲ, ਇਹ ਬੁੜੇ ਦਾ ਕਰੀ ਕੋਈ ਹੱਲ ਜਿਹਨੇ ਤੁਸੀਂ ਪਾਲੇ ਹੋ, ਠੀਕ ਹੈ?
ਹਾਂ। ਅੱਛਾ ਜੀ।
ਬੜੇ ਵਿਚਾਰੇ ਨੇ ਦੋ ਜਕ ਭਰ ਭਰ ਪਾਲੇ ਹੋ, ਪਰ ਦੇਖ ਗੱਲ ਸੁਣ, ਇਹਦੀ ਕਦਰ ਕਰੀ।
ਬਹੁਤ
ਅੱਛਾ ਜੀ।
ਕਿਉਂ ਜੀ? ਪਹਿਲਾਂ ਤੇਰੀ ਮਾਂ ਨੂੰ ਗਲ ਲਾਇਆ, ਇਹਨੂੰ ਜੇ ਬੁੜਾ ਹੋ ਗਿਆ,
ਮੰਜੇ ਤੇ ਬਿਠਾ ਕੇ ਰੋਟੀ ਦੇ।
ਹਾਂ।
ਇਹ ਡੰਡਾ ਨਾ ਮਾਰੀ, ਸੋਟਾ ਨਾ ਮਾਰੀ, ਕਿ ਤੁਹਾਨੂੰ ਗਾਲਾਂ ਹੀ ਕੱਢੀ ਜਾਵੇ।
ਅੱਛਾ ਜੀ।
ਇਹਦੀ ਸੇਵਾ ਕਰੀ ਵਿਚਾਰੀ ਦੀ ਦੱਬ ਕੇ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।
ਮੈਂ ਬਣਾ ਦੀ ਗੱਲ ਵੀਡੀਓ ਦੀ।
ਅੱਜ ਮੇਲਾ ਪਿੰਡ ਬੱਗਲੀ, ਨਜ਼ਦੀਕ ਖੰਨਾ ਤੇ ਜ਼ਿਲ੍ਹਾ ਲੁਧਿਆਣਾ ਪੈਂਦਾ। ਜ਼ਿਲ੍ਹਾ ਜੀ
ਨਹੀਂ ਨਹੀਂ, ਫਤਿਹਗੜ੍ਹ।
ਫਤਿਹਗੜ੍ਹ
ਇਹਨੂੰ ਫਤਿਹਗੜ੍ਹ ਜ਼ਿਲ੍ਹਾ ਪੈਂਦਾ ਨਾ, ਆਹ ਪਿੰਡ ਨੂੰ
ਹਾਂ, ਸਾਨੂੰ ਫਤਿਹਗੜ੍ਹ ਪੈਂਦਾ। ਇਹ ਪਿੰਡ ਨੂੰ ਲੁਧਿਆਣਾ, ਹਾਂ ਇਹਨਾਂ ਨੂੰ ਲੁਧਿਆਣਾ ਪੈਂਦਾ।
ਇਹਨੂੰ ਲੁਧਿਆਣਾ ਪੈਂਦਾ,
ਮੇਲਾ ਬੱਗਲੀ ਦਾ।
ਜ਼ਿਲ੍ਹਾ ਲੁਧਿਆਣਾ,
ਓਏ ਆ ਗਿਆ, ਆ ਗਿਆ, 2 ਮਿੰਟ ਚ ਆ ਗਿਆ।
ਜ਼ਿਲ੍ਹਾ ਲੁਧਿਆਣਾ ਪੈਂਦਾ। ਤੇ ਆਹ ਬਾਬਾ ਪਹਿਲਾਂ ਵੀ YouTube ਤੇ ਦੇਖਿਆ ਹੋਊ ਆਪਣੇ ਚੈਨਲ ਤੇ। ਤੇ ਬੱਕਰੀਆਂ ਸਿਰਾਂ ਨੇ ਬਾਬੇ ਲਵੇ, ਤੇ ਬਾਬੇ ਨੇ ਅੱਜ ਬੱਕਰੀਆਂ ਖਰੀਦੀਆਂ ਨੇ ਕਾਲੀਆਂ। ਤੇ ਰਾਜੂ ਦੜਬਿਆਂ ਨਾਲ ਵੀ ਗੱਲ ਕਰਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ, ਹੋਰ ਹਾਲ ਚਾਲ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਚਲੋ ਫਿਰ ਕਰੋ ਬਾਬੇ ਨਾਲ ਗੱਲਬਾਤ ਅੱਜ।
ਬਾਬਾ ਜੀ ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਕਿਹੜਾ ਪਿੰਡ ਹੈ?
ਬੜਾ ਬੁੱਗਾ ਜੀ।
ਬੜਾ ਬੁੱਗਾ
ਹਾਂਜੀ
ਜ਼ਿਲ੍ਹਾ ਫਤਿਹਗੜ੍ਹ।
ਤੇ ਚਿੱਟਾ ਸਮਾਇਆ ਝੁੱਗਾ।
ਹਾਂ।
ਠੀਕ ਹੈ।
ਬੜਾ ਬੁੱਗਾ, ਚਿੱਟਾ ਸਮਾਇਆ ਝੁੱਗਾ।
ਤੇ ਮੈਨੂੰ ਐ ਲੱਗਦਾ ਵੀ ਬੁੜਾ ਵੀ ਹੈਗਾ ਦੰਦਾਂ ਤੋਂ ਦੁੱਗਾ,
ਹੁਣ ਕਹਿੰਦੀ ਭੰਗੜਾ, ਹੁਣ ਕਹਿੰਦੀ ਭੰਗੜਾ ਕੰਨਾਂ ਦੇ ਵਾਲੇ ਨੀ ਤੋੜ ਤੋੜ ਖਾਣ ਜਿੰਦ ਨੂੰ।
ਅਸਲੀ ਦੁੱਗਾ। ਆਹਾ
ਸੁਣਾ ਸੁਣਾ ਬਾਬੇ।
ਲਹਿੰਗੇ ਦਾ ਗੁਲਾਬੀ ਰੰਗ ਚੋਵੇ, ਜਾਊ ਧਰਤੀ ਦਾ ਸੂਹਾ ਪਿੰਡਾ ਹੋਵੇ, ਭਿੱਜ ਜੂ ਬਾਰੀ ਦਾ ਲਗਾ ਨੀ ਪੱਥੋਂ ਦੀਆਂ ਐਨਕਣੀਆਂ।
ਆਹਾ। ਪੈਣ ਕਣੀਆਂ। ਅੱਛਾ ਜੀ, ਕਿੰਨੇ ਦੀਆਂ ਲਈਆਂ ਜੀ ਬੱਕਰੀਆਂ?
ਚਲੋ ਜੀ, ਇਹ ਆ 30 ਦੀ ਆਈ ਆ ਜੀ, ਆ 25 ਦੀ,
ਅੱਛਾ ਜੀ,
ਨਗਦੋ ਨਗਦ ਕੈਸ਼ ਪੇਮੈਂਟ।
ਨਗਦੋ ਨਗਦ।
55,000 ਦੀਆਂ ਲਈਆਂ ਜੀ।
ਹਾਂ ਹਾਂ ਹਾਂ।
ਬੱਚੇ
ਅੱਜੇ ਲਈਆਂ ਨੇ ਮੇਲੇ
ਅੱਜ
ਬੁੱਚੇ ਨੇ ਇਹਨਾਂ ਥੱਲੇ?
ਚੋਂ।
ਇਹਦੇ ਗੱਲ ਦੋ ਬੱਚੇ ਨੇ, ਇਹਦੇ ਗੱਲ ਉਹ ਆਪਣੇ ਆਟਾ ਇਹ, ਇਹਦੇ ਗੱਲ ਨਹੀਂ ਕੋਈ ਬੱਚੇ, ਉਹਦੇ ਗੱਲ ਦੋ ਬੱਚੇ ਨੇ।
ਅੱਛਾ ਜੀ, ਅੱਛਾ, ਉਹਦੇ ਗੱਲ ਦੋ ਬੱਚੇ ਨੇ, ਤਕੜੇ ਨੇ ਜੀ, ਕਾਲੇ ਰੰਗ ਦੇ ਨੇ, ਉਰੀ ਨੇ।
ਹਾਂ ਹਾਂ। ਨਹੀਂ, ਬੱਚੇ ਘਰੇ ਨੇ, ਇਹ ਨਹੀਂ ਪਤਾ ਵੀ ਕਾਲੇ ਨੇ ਕਿ ਡੱਬੇ ਦੇ ਨੇ।
ਅੱਛਾ ਜੀ, ਬੱਕਰੀਆਂ ਜਵਾਨ ਨੇ ਲੈਣ ਕਰਾ, ਕਿਤੇ ਲੁੱਟਿਆ ਕੁੱਟਿਆ ਨਾ ਜਾਈ।
ਹਟਾ। ਹਾਂ ਹਾਂ ਹਾਂ। ਉਹ ਨਹੀਂ, ਬਾਬੇ ਦਾ ਆਸਰਾ ਹੋਣਾ ਤਾਂ ਹੀ ਆ।
ਨਾ ਨਾ, ਲੋਟ ਨੇ ਨਾ, ਵਧੀਆ ਨੇ ਬੱਕਰੀਆਂ, ਦੰਦਾਂ ਤੋਂ ਹੀ ਨਹੀਂ ਮਾਰ ਖਾਂਦੀਆਂ ਨਾ, ਫਿਰ
ਆਹ ਦੇਖਾਂ
ਹਾਂ,
ਚਰਨਗੀਆਂ ਦਵਾ ਦਬ। ਸਹੀ ਨੇ ਜੀ, ਕੋਈ ਘਾਟਾ ਨਹੀਂ ਜੀ ਇਹਨਾਂ ਦੇ ਵਿੱਚ।
ਕਹਿੰਦਾ ਤੂੰ ਜੂ ਬਰੀ ਦਾ ਲਏਗਾ, ਪਿੱਛੋਂ ਨਹੀਂ ਆ ਕਹਿਣ ਕਹਿਣਾ।
ਅੱਛਾ ਜੀ, ਅੱਛਾ। ਤੇ ਹੁਣ ਇਹ ਤੁਹਾਡੇ ਪਸੰਦ ਨੇ?
ਹਾਂ ਜੀ, ਹਾਂ।
ਕਿੰਨੇ ਕੁ ਚਿਰ ਤੋਂ ਮਾਲ ਚਾਰਦੇ ਹੋ?
ਮੈਂ ਤਾਂ ਚੌਥੀ ਪੀੜ੍ਹੀ ਹੋ ਗਈ, 70 ਸਾਲ ਦੀ ਉਮਰ ਹੋ ਗਈ। ਹੁਣ 70 ਸਾਲ ਦੀ ਬੁੜੀ ਦੇ ਬੱਚਾ ਹੋਣਾ ਹੈ।
ਉਹ ਤਾਂ ਕੋਈ ਨਹੀਂ ਹੋਊਗਾ, ਪੁੱਛਾਂਗੇ। 70 ਸਾਲ ਤੇ ਚੌਥੀ ਪੀੜ੍ਹੀ ਤੈਨੂੰ ਤਾਂ ਨਹੀਂ ਹੋਈ ਚਾਰਦੇ ਨੂੰ?
ਗੱਲ ਸੁਣ, ਪਹਿਲਾਂ ਤਾਂ ਮੇਰਾ ਬਾਬਾ ਚਾਰਦਾ ਸੀ।
ਉਹ ਤਾਂ ਛੱਡ, ਪਿਛਲੀਆਂ ਪਿੱਛੇ ਰਹਿ ਗਈਆਂ।
ਫੇਰ ਮੇਰਾ ਬਾਬਾ।
ਹੁਣ ਦੀ ਗੱਲ ਕਰ, ਅੱਜ ਦੇ ਮਰੇ ਅੱਜ ਫੂਕਣਗੇ।
ਹਾਂ।
ਉਹ ਤਾਂ ਪਿਛਲੀ ਪੀੜ੍ਹੀ ਤੇ ਜਾ ਦੇਖਿਆ, ਪਰ ਦੇਖੇ ਹੀ ਨਹੀਂ ਵੀ ਕਿਹਨੇ ਚਾਰੀਆਂ ਨੇ, ਕਿਹਨੇ ਨਾ ਚਾਰੀਆਂ।
ਮੈਂ ਆਪਣੇ ਬਾਬੇ ਨਾਲ ਵੀ ਚਾਰੀਆਂ, ਮੇਰੇ ਮੁੰਡੇ
ਉਹ ਬਾਬੇ ਦਾਦੇ ਨਾਲ ਤਾਂ ਮਾੜੀਆਂ ਮੋਟੀਆਂ ਚਾਰੀਆਂ ਹੋਣੀਆਂ, ਚਿੱਤੜ ਧੋਣ ਦਾ ਤੈਨੂੰ ਪਤਾ ਨਹੀਂ ਸੀ ਉਦੋਂ।
ਉਹ ਝੁੰਮੀ ਦੇ ਕੇ ਮੂਹਰੇ ਲਾ ਲੈਂਦਾ ਸੀ ਫੜ।
ਹਾਂ, ਝੁੰਮੀ ਦੇ ਕੇ।
ਹਾਂ।
ਖੇਸੀ ਦੀ।
ਹਾਂ, ਖੇਸੀ ਦੀ।
ਬਣਾ ਕੇ ਝੁੰਮ।
ਹਾਂ।
ਉਹ ਮੈਂ ਜਾਣਦਾ ਕਰਨਾ।
ਹੈਂ?
ਹਾਂ।
ਹਾਂ।
ਤੇ ਫਿਰ ਇਹ ਬੁੜੀ ਕਿੱਥੋਂ?
ਭੈਣ ਨੂੰ ਮਿਲ ਗਈ ਇਹ ਵਿਚਾਰੀ।
ਅੱਛਾ, ਤੇਰੀ ਭੈਣ ਨੂੰ ਮਿਲ ਗਈ।
ਹਾਂ, ਇਹ ਭੈਣ ਨੂੰ ਮਿਲੀ ਸੀ ਖੰਨੇ ਦਿਨ ਛਪਾ।
ਅੱਛਾ ਜੀ।
ਇਹ ਭਾਈ ਹੱਥ ਬੰਨ੍ਹਣ ਲੱਗ ਗਈ, ਉਹਦੇ ਪੈਰ ਫੜ ਲਏ।
ਅੱਛਾ ਜੀ।
ਕਹਿੰਦੀ ਵੀ ਬੀਬੀ, ਮੈਂ ਹੋ ਜਾਂਦੀ ਹਾਂ ਬਿਮਾਰ, ਦੌਰਾ ਪੈਂਦਾ, ਮੈਨੂੰ ਕੋਈ ਰੱਖਦਾ ਨਹੀਂ।
ਹਾਂ।
ਮਾਂ ਪਿਓ ਮਰ ਗਏ, ਭੈਣ ਭਾਈ ਚੱਲ ਨਹੀਂ ਰਹੇ।
ਹਾਂ, ਰੋਟੀ ਦੇ ਹੀਲੇ ਲੱਗਾ।
ਹਾਂ, ਕਹਿੰਦੀ ਵੀ ਮੈਨੂੰ ਤਾਂ ਨਹੀਂ ਬੀਬੀ ਨਾਲ ਲੈ ਜਾ, ਵੀ ਰੋਟੀ ਕੱਪੜਾ ਦਈਂ, ਜਿਹੋ ਜਿਹਾ ਕੰਮ ਹੋਊ ਮੈਂ ਕਰੀ ਜਾਊਂ।
ਅੱਛਾ।
ਚੱਲ ਜੀ, ਉਹ ਕਹਿੰਦੀ ਵੀ ਚੰਗਾ, ਵੀ ਕਿਤੇ ਠੱਗਣੀ ਤਾਂ ਨਹੀਂ?
ਹਾਂ।
ਵੀ ਕਿਤੇ ਉਹ ਲੁੱਟ ਕੇ ਲੈ ਜਾਵੇ।
ਹਾਂ।
ਹਾਂ, ਉਹ ਵਿਚਾਰੀ ਹੱਥ ਬੰਨੇ, ਬਸ ਦੀ ਵਾਰੀ ਸੀ।
ਅੱਛਾ ਜੀ।
ਕਹਿੰਦੀ ਵੀ ਮੈਂ ਤਾਂ, ਮੇਰੇ ਪੇਕੇ ਧੂਰੀ ਨੇ, ਮੇਰੇ ਨਾਲ ਵਗ ਜਾ, ਵੀ ਮੈਂ ਬਾਲਮੀਕਾਂ ਦੀ ਕੁੜੀ ਆ।
ਅੱਛਾ ਜੀ।
ਮੈਨੂੰ ਬਿਠਾਈਂ ਉਹਦੇ, ਜੇ ਚਾਹੇ ਕਹਿੰਦੀ ਕੁੱਲੀ ਵਾਲੇ ਦੇ ਬਿਠਾ ਦੀਂ, ਵੀ ਨਹੀਂ ਮੈਨੂੰ ਰੋਟੀ ਕੱਪੜਾ ਦੇਈਂ ਭੈਣੇ, ਮੈਨੂੰ ਰੱਖ ਲੈ।
ਅੱਛਾ, ਤੁਹਾਨੂੰ ਖੰਨੇ ਮਿਲੀ ਹੈ ਜੀ?
ਖੰਨੇ, ਖੰਨੇ ਅੱਡੇ 'ਚ।
ਅੱਛਾ, ਅੱਡੇ 'ਚ।
ਮੈਨੂੰ ਕਹਿੰਦੀ।
ਪਹਿਲਾਂ ਤੇਰੇ ਕੋਈ ਟੱਬਰ?
ਹੈਗਾ ਸੀ, ਉਹਦਾ ਤਲਾਕ ਹੋ ਗਿਆ ਸੀ।
ਉਹਦਾ ਤਲਾਕ ਹੋਇਆ, ਕੋਈ ਜਵਾਕ ਜੱਲਾ ਉਹਦਾ?
ਉਹਦੇ ਹੈਗੀਆਂ ਕੁੜੀਆਂ।
ਉਹ ਆਉਂਦੀਆਂ ਜਾਂਦੀਆਂ ਨੇ?
ਹਾਂ, ਹਾਂ, ਉਹ ਕੁੜੀਆਂ ਦੀ ਰਾਏ ਨਾਲੇ ਕਰਿਆ ਸੀ ਮੈਂ ਕੰਮ।
11 ਜਵਾਨਾਂ ਨੇ?
ਵਿਆਹੀਆਂ ਹੋਈਆਂ ਨੇ। ਅੱਛਾ, ਬੱਚਿਆਂ ਵਾਲੀਆਂ।
ਤਕੜੇ ਨੇ ਸੁੱਖ ਨਾਲ।
ਹਾਂ, ਬੱਚਿਆਂ ਵਾਲੀਆਂ ਨੇ।
ਅੱਛਾ।
ਹਾਂਜੀ।
ਹੁਣ ਬੱਚਿਆਂ ਦਾ ਮਤਲਬ ਨਾਨਾ ਵੀ ਦੁਬਾਰੇ ਵਿਆਹਿਆ ਗਿਆ।
ਹਾਂ, ਹਾਂ। ਉਹ ਯਾਰ ਮੇਰਾ ਜਮਾਈ ਕਹਿੰਦੇ, ਗੱਲ ਸੁਣ।
ਹੁਣ ਨਾਨੇ ਦੇ ਮਤਲਬ ਮੁੰਡਾ ਪਹਿਲਾਂ ਹੋ ਗਿਆ।
ਹਾਂ, ਉਹ ਦੇਖ ਫਿਰਦਾ ਉਹ।
ਮੈਨੂੰ ਲੱਗਦਾ ਉਹ ਬੱਕਰੀਆਂ ਚਾਰਦਾ ਕਾਲੇ ਕੱਛੇ ਵਾਲਾ।
ਹਾਂ, ਹਾਂ, ਹਾਂ।
ਓਏ ਕਾਲੇ ਕੱਛੇ ਵਾਲੇ।
ਆ ਜਾ ਓਏ, ਮੂਵੀ ਬਣਾ।
ਕਾਲਾ ਕੱਛਾ ਤੇਰਾ।
ਉਰੇ ਆ ਜਾ। ਓਏ ਕਾਲੇ ਕੱਛੇ ਵਾਲਿਆ, ਤੂੰ ਇਹ ਬੁੜੇ ਦਾ ਮੁੰਡਾ ਹੈ?
ਹਾਂ। ਹਾਂ।
ਹਾਂ ਜੀ।
ਬੁੜੀ ਦਾ ਪੁੱਤ ਹੈ?
ਹਾਂ।
ਮੇਰੀ ਸੁਣ ਲੈ ਗੱਲ।
ਹਾਂ।
ਇਹ ਬੁੜੇ ਦਾ ਕਰੀਂ ਕੋਈ ਹੱਲ।
ਅੱਛਾ ਜੀ।
ਇਹਨੇ ਤੁਸੀਂ ਪਾਲੇ ਹੋ, ਠੀਕ ਹੈ, ਬੜੇ ਵਿਚਾਰੇ ਨੇ ਦੋਜ਼ਖ ਭਰ ਭਰ ਪਾਲੇ ਹੋ, ਪਰ ਦੇਖ ਗੱਲ ਸੁਣ, ਇਹਦੀ ਕਦਰ ਕਰੀਂ।
ਅੱਛਾ ਜੀ।
ਕਿਉਂ ਜੀ, ਪਹਿਲਾਂ ਤੇਰੀ ਮਾਂ ਨੂੰ ਗਲ ਲਾਇਆ।
ਮੰਜੇ ਤੇ ਬਿਠਾ ਕੇ ਰੋਟੀ ਦੇ।
ਇਹਨੂੰ ਜੇ ਬੁੜਾ ਹੋ ਗਿਆ, ਇਹ ਡੰਡਾ ਨਾ ਮਾਰੀਂ, ਸੋਟਾ ਨਾ ਮਾਰੀਂ ਕਿ ਤੁਹਾਨੂੰ ਗਾਲਾਂ ਹੀ ਕੱਢੀ ਜਾਵੇ।
ਹਾਂ। ਅੱਛਾ ਜੀ।
ਇਹਦੀ ਸੇਵਾ ਕਰੀਂ ਵਿਚਾਰੇ ਦੀ ਦੱਬ ਕੇ।
ਬਿਠਾ ਕੇ ਰੋਟੀ ਦੇ ਮੰਜੇ ਤੇ।
ਸਾਰਾ ਕੁਝ ਤੁਹਾਡੇ ਲਈ ਇਹ। ਇਹਨੇ ਛਾਤੀ ਤੇ ਨਹੀਂ ਧਰ ਕੇ ਲਿਜਾਣਾ।
ਰਾਜੂ।
ਗੱਲ ਸੁਣ ਲੈ, ਜਾਂ ਤੈਨੂੰ ਬਚਨ ਕਰਤੇ, ਇੱਕ ਮਹੀਨੇ ਨੂੰ ਤੇਰੇ ਇੱਕ ਭਾਈ ਹੋਰ ਆ ਜੂ।
ਆ ਤੇਰੇ।
ਜਾਂ ਭਾਜਾਂ ਮੈਂ ਵੀ ਸਾਧ ਦਾ ਚੇਲਾ।
ਖੁਸ਼ ਹੈ? ਤੇ ਬਾਕੀ ਕਰਾ ਲਓ ਬਾਪ ਪੁੱਤ ਫੋਟੋ, ਤੁਹਾਡਾ ਦੇ ਦਿਓ ਨੰਬਰ, ਤੁਹਾਡੀ ਵੀਡੀਓ ਲਾ ਦਾਂਗੇ, ਨੰਬਰ ਲਾ ਦਾਂਗੇ। ਜੇ ਕਿਸੇ ਨੇ ਲੈਣੀਆਂ ਦੇਣੀਆਂ ਹੋਈਆਂ ਤਾਂ ਤੁਹਾਡੇ ਨਾਲ ਸਿੱਧੀ ਗੱਲ ਕਰਾ ਦਾਂਗੇ।
ਠੀਕ, ਠੀਕ।
ਅਸੀਂ ਮੱਥਾ ਨਹੀਂ ਮਾਰਦੇ। ਸਾਡੇ ਮੱਥਾ ਮਾਰਨ ਵਾਲੇ ਬਹੁਤ ਨੰਬਰ ਨੇ, ਕਿਹਦੇ ਕਿਹਦੇ ਨਾਲ ਮਾਰਾਂਗੇ?
ਹਾਂ, ਹਾਂ।
3400 ਵੀਡੀਓ ਬਣਾਈ ਬੈਠੇ ਆ। ਠੀਕ ਹੈ ਜੀ, ਸਿੱਧਾ ਤੇਰੇ ਨਾਲ ਸਰਪੰਚ ਕਰਾਵਾਂਗੇ ਤੇ ਤੇਰੇ ਪਿੰਡ ਦਾ ਨਾਮ ਦੱਸਾਂਗੇ, ਪਿੰਡ ਬੁੱਗਾ।
ਹਾਂ, ਬੁੱਗਾ ਕਲਾਂ, ਦੋ ਬੁੱਗੇ ਨੇ।
ਬੁੱਗਾ ਕਲਾਂ ਦੋ ਬੁੱਗੇ, ਬੁੱਗਾ ਕਲਾਂ।
ਹਾਂ।
ਇਹ ਖੜ ਜਾ ਹਜੇ।
ਅੱਛਾ।
ਕੋਈ ਗੱਲ ਨਹੀਂ, ਦੇ ਮੁੰਡੇ ਨੂੰ ਨੰਬਰ, ਤੇਰੇ ਸਾਰੇ ਮਾਲ ਦੀ ਵੀਡੀਓ ਬਣਾ ਲੈ ਆ, ਬੱਕਰੀਆਂ ਦੇ ਵਿਚਾਲੇ ਖੜ ਕੇ ਫੋਟੋ ਲਵਾ ਲੈ।
ਦੋਹੇ ਜਣੇ ਖੜ।